ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਤੇ ਜਿਵੇਂ ਕਿ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਮੰਮੀ ਦੇ ਘਰ ਦਾ ਹੋਮ ਟੂਰ ਦਿੱਤਾ ਸੀ ਤੇ ਮੈਂ ਕਿਹਾ ਸੀ ਡੀਪਲੀ ਤੁਹਾਨੂੰ ਕਿਚਨ ਦਾ ਵੀ ਟੂਰ ਦਊਂਗੀ। ਸੋ ਅੱਜ ਉਹ ਦਿਨ ਆ ਗਿਆ ਤੇ ਅੱਜ ਮੈਂ ਤੁਹਾਨੂੰ ਦੇਣ ਜਾ ਰਹੀ ਹਾਂ ਕਿਚਨ ਦਾ ਟੂਰ। ਤੇ ਆਜੋ ਤੁਸੀਂ, ਸਭ ਤੋਂ ਪਹਿਲਾਂ ਇਹ ਐਂਟਰੈਂਸ ਤੁਸੀਂ ਦਿਖਾ ਦਿਓ ਕੋਮਲ।
ਪਹਿਲਾਂ ਮਿੱਟੀ ਬੈਠੀ ਹੈ।
Welcome to our happiness home, ਉੱਪਰ ਲੱਗਾ ਹੋਇਆ ਇੱਕ ਛੋਟਾ ਜਿਹਾ ਕਾਰਡ ਤੇ ਇੱਥੇ ਇਹ ਛੋਟੇ ਛੋਟੇ ਡੈਕੋਰੇਸ਼ਨ ਪੀਸ ਲੱਗੇ ਹੋਏ ਆ। ਤੇ ਸਭ ਤੋਂ ਵਧੀਆ ਚੀਜ਼ ਜਿਹੜੀ ਮੈਨੂੰ ਚਰਖਾ ਲੱਗੀ, ਮੰਮੀ ਨੇ ਚਰਖਾ ਲਿਆਂਦਾ ਹੋਇਆ ਤੇ ਇਹ ਘੁੰਮਦਾ ਵੀ ਆ। ਸਭ ਤੋਂ ਵਧੀਆ ਚੀਜ਼ ਇਹ ਆ ਵੀ ਇਹ ਘੁੰਮਦਾ ਵੀ ਆ। ਤੇ ਉਹ ਬਹੁਤ ਹੀ ਪੁਰਾਣਾ ਸਾਡਾ ਆ, ਤਾਂ ਚਲੋ ਨਵੇਂ ਲਿਆਂਦੇ, ਉਹ ਬਹੁਤ ਹੀ ਪੁਰਾਣੀ ਆਈਟਮ ਆ, ਗਿਫਟ ਆਈਟਮ। ਸੋ ਹੁਣ ਆਪਾਂ ਇੱਥੇ ਅੰਦਰ ਆਉਨੇ ਆ
ਠੀਕ ਆ।
ਏਸ਼ੀਅਨਟ।
ਤੇ ਅੰਦਰ ਆਉਂਦੇ ਹੀ ਸਭ ਤੋਂ ਪਹਿਲਾਂ ਉੱਪਰ ਤੁਸੀਂ ਦੇਖੋ ਇੱਕ ਛੋਟੇ ਚਰਖੇ ਦੇ ਨਾਲ ਇੱਕ ਵੱਡਾ ਚਰਖਾ, ਮੇਰੀ ਦਾਦੀ ਜੀ ਦਾ, ਸਾਡੀ ਪੁਰਾਣੀ ਯਾਦਗਾਰ, ਮੇਰੀ ਮੋਸਟ ਫੇਵਰਟ ਚੀਜ਼।
ਵਾਓ।
ਇੱਕ ਮੇਰੀ ਦਾਦੀ ਦਾ ਸੰਦੂਕ ਤੇ ਇੱਕ ਮੇਰੀ ਦਾਦੀ ਦਾ।
ਚਰਖਾ।
ਤੇ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਇੱਧਰ ਸਾਰਾ ਗਰੋਸਰੀ ਜਿੰਨੀ ਵੀ ਹੈ ਮੰਮੀ ਨੇ ਇੱਧਰ ਲਗਾਈ ਹੋਈ ਹੈ ਤੇ ਤੁਸੀਂ ਚੈੱਕ ਕਰ ਸਕਦੇ ਹੋ। ਇਹ ਚੀਜ਼ ਬਣੀ ਹੋਈ ਆ। ਤੇ ਮੇਰੀ ਫੇਵਰਟ ਆਹ ਵਾਲੀ
ਵਾਓ।
ਟਨ ਜਗਮਗ ਜਗਮਗ ਕਰਦੀ ਹੋਈ। ਤੇ ਇਹ ਵਾਲੀ ਜਿਹੜੀ ਗੜਵੀ ਹੈ ਨਾ, ਇਹ ਮੇਰੀ ਦਾਦੀ ਜੀ ਦੀ ਸੀ ਤੇ ਉਹਨਾਂ ਨੇ ਮੰਮੀ ਨੂੰ ਗਿਫਟ ਕੀਤੀ ਸੀ।
ਹਾਂਜੀ। ਇੰਨੀ ਸਾਂਭ ਕੇ।
ਹਾਂ, ਇੰਨੀ ਸਾਂਭ ਕੇ ਮੇਰੀ ਮੰਮੀ ਬਹੁਤ ਚੀਜ਼ਾਂ ਸੰਭਾਲਦੀ ਹੈ ਮੇਰੇ ਤੋਂ।
ਕਿਵੇਂ?
ਮੰਮੀ ਬਹੁਤ ਸੰਭਾਲ ਕੇ ਰੱਖ ਲੈਂਦੇ ਆ। ਤੇ ਆਹ ਵੀ ਬਹੁਤ ਸੋਹਣੇ ਬਣੇ ਹੋਏ, ਤੁਹਾਨੂੰ ਮੈਂ ਦਿਖਾਉਣੀ ਆ। ਇੱਧਰ ਵੇਖੋ, ਇਹਦੇ ਉੱਪਰ ਕੀ ਬਣਿਆ, ਕਾਲੀਆਂ ਮਿਰਚਾਂ, ਧਨੀਆ ਤੇ ਆ ਚਿਲੀ ਫਲੈਕਸ ਨਹੀਂ ਜਿਹੜੇ ਹੁੰਦੇ, ਮੈਨੂੰ ਲੱਗਦਾ ਉਹ ਬਣੇ ਹੋਏ ਆ।
ਹਾਂਜੀ।
ਤੇ ਕਿੱਡੇ ਸੋਹਣੇ, ਇਹ ਮੈਨੂੰ ਬਹੁਤ ਪਸੰਦ ਆ।
ਸਹੀ ਗੱਲ ਹੈ, ਬਹੁਤ ਸੋਹਣੇ ਬਣੇ ਹੋਏ ਹਨ।
ਉਸ ਤੋਂ ਬਾਅਦ ਆ ਸਾਰੇ ਗਲਾਸਸ ਆ ਜਾਂਦੇ ਆ, ਵੱਡਾ ਛੋਟੇ ਆ ਤੇ ਇਹ ਵਾਲੇ ਮਾਈਕ੍ਰੋਵੇਵ 'ਚ ਰੱਖਣ ਵਾਲੇ।
ਹਾਂਜੀ।
ਤੇ ਆ ਸਾਰੀਆਂ ਮੇਰੇ ਹੱਥ ਨਾਲ ਖਰੀਦੀਆਂ ਹੋਈਆਂ ਚੀਜ਼ਾਂ ਆ, ਕੱਪ ਬਲੈਕ ਐਂਡ ਆ ਤਾਂ ਤੁਸੀਂ ਅਕਸਰ ਹੀ ਸਾਡੇ ਘਰੇ ਵੀ ਵੇਖੇ ਹੋਣਗੇ YouTube family.
ਹਾਂਜੀ।
ਤੇ ਇਹ ਬਲੈਕ ਵਾਲੇ ਵੀ ਲਏ ਸੀਗੇ, ਜ਼ਿਆਦਾ ਜ਼ਿਆਦਾ ਲਏ ਸੀ ਵੀ ਜ਼ਿਆਦਾ ਗੈਸਟ ਆ ਜਾਣ ਨਾ ਤਾਂ ਵੀ। ਤੇ ਤੁਹਾਨੂੰ ਇੱਕ ਆਹ ਚੀਜ਼ ਮੈਂ ਜ਼ਰੂਰ ਵਿਖਾਉਣੀ, ਇਹ ਵੀ ਬਹੁਤ ਪੁਰਾਣੇ ਭਾਂਡੇ ਆ। ਇਹਦੇ ਨਾਲ ਦੇ ਭਾਂਡੇ ਜਿਹੜੇ ਆਹ ਵਾਲੇ, ਇਹ ਵੀ ਦਾਦੀ ਜੀ ਨੇ ਅੱਧੇ ਮੇਰੀ ਤਾਈ ਨੂੰ ਆਪਦੇ ਭਾਂਡੇ ਦੇਤੇ ਸੀ ਤੇ ਅੱਧੇ ਮੰਮੀ ਨੂੰ। ਇਹਦੇ ਵਿੱਚ ਵੀ ਦਾਦੀ ਜੀ ਦੀਆਂ ਯਾਦਾਂ।
ਵਾਓ, ਕਿੰਨੀਆਂ ਸੋਹਣੀਆਂ ਪਲੇਟਾਂ।
ਹੂੰ, ਇਹਨੂੰ ਕੀ ਕਹਿੰਦੇ, ਚੀਨੀ ਹੂੰ।
ਚੀਨੀ ਦੇ ਭਾਂਡੇ। ਹਾਂਜੀ।
ਤੇ ਇੱਕ ਆਹ ਬਾਉਲ, ਇਹ ਵੀ ਪੁਰਾਣੀ ਆ।
ਵਾਓ, ਵੈਸੇ ਗੱਲ ਹੈਰਾਨੀ ਵਾਲੀ ਹੈ ਕਿ ਇੰਨੇ ਸਾਂਭ ਕੇ, ਉਹ ਵੀ ਕੱਚ ਦੇ ਭਾਂਡੇ।
ਸਹੀ ਗੱਲ ਆ, ਕੱਚ ਦੇ ਭਾਂਡੇ। ਆਵੇ ਇਹ ਨਹੀਂਗਾ, ਇਹ ਤਾਂ ਬਾਉਲ ਹੈਗੇ ਅਸੀਂ ਹੋਰ ਵੀ, ਪਤਾ ਨਹੀਂ ਮੰਮੀ ਨੇ ਸ਼ਾਇਦ ਹੋਰ ਕਿਤੇ ਨਾ ਰੱਖੇ ਹੋਣ। ਤੇ ਸਭ ਤੋਂ ਵਧੀਆ ਚੀਜ਼ ਤੁਹਾਨੂੰ ਅੱਜ ਜਿਵੇਂ ਆਪਾਂ ਕੋਮਲ ਲਈ ਗਿਫਟ ਲੈ ਕੇ ਆਏ ਸੀ ਨਾ, ਇਹਦੇ ਨਾਲ ਦਾ ਵੀ ਵਿਖਾਉਂਦੇ ਸੀ, ਪਰ ਮੈਂ ਫਿਰ ਉਹ ਸੇਮ ਨਹੀਂ ਲਿਆਈ।
ਹਾਂਜੀ।
ਮੈਂ ਕਿਹਾ ਵੀ ਆਹ ਵੇਖ ਵੇਖ ਕੇ ਤਾਂ ਹੁਣ ਆਪਾਂ ਨਵੀਂ ਚੀਜ਼ ਲੈ ਕੇ ਜਾਂਦੇ ਆ।
ਹਾਂਜੀ।
ਫਿਰ ਕੋਮਲ ਲਈ ਆਪਾਂ ਉਵੇਂ ਦਾ ਲੈ ਕੇ ਆਏ ਆ।
ਸਹੀ ਗੱਲ ਆ, ਬਹੁਤ ਸੋਹਣਾ ਲੱਗਦਾ ਹਨਾ।
ਹੂੰ, ਇਹ ਚੀਜ਼ ਬਹੁਤ ਵਧੀਆ। ਤੇ ਹੁਣ ਆਪਾਂ ਜਾਂਦੇ ਆ ਨੈਕਸਟ। ਸ਼ਟਰ ਚੁੱਕੀ ਹੈ ਦੁਕਾਨ ਦਾ।
ਹਾਂਜੀ ਹਾਂਜੀ, ਚੱਲੋ।
ਯੈਸ, ਚੀਜ਼ੀਆਂ ਵਾਲੀ ਦੁਕਾਨ।
ਚੀਜ਼ੀਆਂ ਵਾਲੀ ਦੁਕਾਨ ਦਾ।
ਤੇ ਇੱਥੇ ਮੰਮੀ ਨੇ ਏਅਰ ਫਰਾਇਰ ਰੱਖਿਆ ਹੋਇਆ ਹੈ। ਤੇ ਕੱਪ ਇੱਥੇ ਵੀ ਬੜੇ ਆ, ਇੰਨੇ ਪੁਰਾਣੇ ਕੱਪ ਆ ਨਾ, ਜਦੋਂ ਮੇਰੇ ਭਾਬੀ ਆਸਟ੍ਰੇਲੀਆ ਤੋਂ ਆਉਂਦੇ ਹਮੇਸ਼ਾ ਕਹਿੰਦੇ ਹੁੰਦੇ, ਮੰਮੀ ਕੱਪ ਚੇਂਜ ਕਰ ਲਾ ਮੰਮੀ। ਮੰਮੀ ਨੇ ਕੱਪ ਵਾਧੂ ਲੈ ਆਂਦੇ ਨਵੇਂ, ਪਰ ਪੁਰਾਣਿਆਂ ਦੀ ਜਾਨ ਨਹੀਂ ਛੱਡੀ।
ਹਾਂਜੀ, ਪੁਰਾਣੇ ਨਹੀਂ ਛੱਡੇ, ਸਹੀ ਗੱਲ।
ਉਹ ਖਜੂਰ ਜਿਹੜੇ ਨਾ, ਇਹ ਬਹੁਤ ਪਿਆਰੇ ਲੱਗਦੇ।
ਬਹੁਤ ਪਿਆਰੇ ਲੱਗਦੇ ਆ।
ਓ ਮਾਈ ਗॉड, ਮੇਰੇ ਤੋਂ ਨਾ ਟੁੱਟ ਜਾਣੇ ਇੰਨੇ ਚਿਰ ਦੇ ਸਾਂਭੇ। ਤੇ ਇਹਦੇ ਵਿੱਚ ਮੰਮੀ ਨੇ ਖਾਣ ਪੀਣ ਵਾਲੀਆਂ ਚੀਜ਼ਾਂ ਆ, ਡਰਾਈ ਫਰੂਟ ਵਾਲੇ ਸੈੱਟ ਸਾਰੇ ਇੱਕ ਦੋ ਤਿੰਨ ਇਹ ਰੱਖੇ ਹੋਏ ਆ। ਇੱਥੇ ਪਿੱਛੇ ਸਾਰੇ ਨੈਪਕਿਨ ਵਗੈਰਾ ਪਏ ਹੋਏ ਆ।
ਹਾਂਜੀ।
ਤੇ ਇਹ ਵੀ ਉਹੀ ਮਾਈਕ੍ਰੋਵੇਵ ਵਾਲੇ ਜਿਹੜੇ, ਇਹ ਖਾਣ ਪੀਣ ਵਾਲਾ ਸਮਾਨ ਜ਼ਿਆਦਾ। ਤੇ ਇੱਧਰ ਵੀ ਕਰੋ, ਆਹ ਕਰੋਕਰੀ ਮੈਂ ਤੈਨੂੰ ਕਹਿੰਦੀ ਪਈ ਸੀ, ਆਹ ਵੀ ਕਰੋਕਰੀ ਪੁਰਾਣੀ ਆ ਸਾਰੀ। ਆਹ ਵਾਲੇ ਬਾਉਲ, ਆਹ ਬਾਉਲ ਵੀ ਬਹੁਤ, ਮੇਰੇ ਹੱਥੋਂ ਨਾ ਕਲਿਆਣ ਹੋ ਜੇ ਤੁਹਾਡਾ।
ਅੱਛਾ।
ਆਹ ਸ਼ਾਇਦ ਨਹੀਂ ਪੁਰਾਣੇ, ਬਟ ਉਹ ਪਿੱਛੇ ਪਏ, ਮਾੜੇ ਕੈਮਰਾ ਘੁਮਾ ਦੇ ਕੋਮਲ ਉੱਥੇ ਹੀ। ਐਵੇਂ ਉਹ ਉਹ ਵਾਲੇ ਵੀ ਪੁਰਾਣੇ ਆ।
ਹਾਂਜੀ।
ਤੇ ਉਹ ਪਿੱਛੇ ਜਿਹੜੇ ਗਲਾਸ ਪਏ ਆ, ਉਹ ਵੀ ਕਰੋਕਰੀ ਸਾਰੀ ਪੁਰਾਣੀ ਆ।
ਠੀਕ ਆ। ਠੀਕ ਆ, ਆਹ ਵਾਲੇ ਹਨਾ।
ਹਾਂ, ਤੇ ਇਹ ਬਹੁਤ ਪੁਰਾਣੀ ਕਰੋਕਰੀ ਆ।
ਵਾਓ।
ਤੇ ਇੱਧਰ ਵੀ ਆਹ ਗਿਫਟ ਮਿਲਿਆ ਸੀ ਮੰਮੀ ਨੂੰ, ਮੈਂ ਮੇਰੇ ਬ੍ਰਦਰ ਦੇ ਦੋਸਤ ਦੇ ਮੰਮਾ ਪਾਪਾ ਲੈ ਕੇ ਆਏ ਸੀਗੇ ਜਦੋਂ ਘਰ ਨਵਾਂ ਬਣਾਇਆ ਸੀ ਨਾ, ਉਦੋਂ ਇਹ ਲੈ ਕੇ ਆਏ ਸੀ।
ਅੱਛਾ। ਕਿੰਨਾ ਸੋਹਣਾ ਨਾ। ਹਾਂਜੀ।
ਬਹੁਤ ਹੀ ਪਿਆਰਾ ਗਿਫਟ ਆ ਇਹ ਵੀ।
ਠੀਕ ਆ।
ਇਹਨੂੰ ਕਰ ਦਿੰਨੇ ਬੰਦ। ਇਸ ਤੋਂ ਅੱਗੇ ਚੱਲਦੇ ਹਾਂ ਆਪਾਂ। ਤੇ ਉਸ ਤੋਂ ਅੱਗੇ ਤੁਸੀਂ ਦੇਖੋ, ਇੱਥੇ ਉੱਪਰ ਪਿਆ ਇੱਕ ਐਗ ਬੋਇਲਰ ਤੇ ਸੈਂਡਵਿਚ ਮੇਕਰ ਤੇ ਇਹ ਆਟਾ ਵਾਲੀ ਮਸ਼ੀਨ ਤਾਂ ਤੁਸੀਂ ਅਕਸਰ ਹੀ ਮੰਮੀ ਦੀ ਤੇ ਮੇਰੀ ਕਿਚਨ 'ਚ ਵੇਖੀ ਹੋਈ ਆ। ਤੇ ਇੱਥੇ ਮੰਮੀ ਨੇ ਥੋੜਾ ਜਿਹਾ ਜਿਹੜਾ ਪੱਤੀ ਖੰਡ, ਕਿਉਂਕਿ ਇਹਦੇ ਨਾਲ ਹੀ ਹੈ ਨਾ ਆਪਣਾ ਗੈਸ ਚੁੱਲ੍ਹਾ, ਇੱਥੋਂ ਯੂਜ਼ ਕਰਨੀ ਸੌਖੀ ਆ।
ਹਾਂਜੀ।
ਤੇ ਹੁਣ ਆਪਾਂ ਆ ਜਾਈਏ ਲਾਸਟ ਤੇ। ਲਾਸਟ ਤੇ ਵੀ ਬਸ ਇਸ ਤਰ੍ਹਾਂ ਸਮਾਨ ਹੀ ਪਿਆ ਹੋਇਆ ਜ਼ਰੂਰਤ ਦਾ, ਕੋਈ ਓਇਲ ਵਾਲੀ ਕੈਨੀ ਪਈ ਹੋਈ ਆ ਜਾਂ ਕੋਈ ਡੱਬੇ ਵਗੈਰਾ ਪਏ ਹੋਏ।
ਹਾਂਜੀ।
ਤੇ ਇਹਦੇ ਨੀਚੇ ਆਪਾਂ ਚੈੱਕ ਕਰ ਲੈਂਦੇ ਆ ਇਧਰੋਂ, ਜਿਵੇਂ ਆਹ ਵਾਲੇ ਦੋ ਪੈਂਟਰੀਆਂ ਆ ਜਾਂਦੀਆਂ, ਉਸ ਤੋਂ ਬਾਅਦ ਆ ਡਰੋਰਸ ਆ ਜਾਂਦੇ ਆ। ਇਹ ਡਰੋਰਸ ਤਾਂ ਵਿੱਚ ਬਸ ਮੰਮੀ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ।
ਹਾਂਜੀ।
ਤੇ ਆਹ ਵਾਲੇ 'ਚ ਵੀ ਇਸ ਤਰ੍ਹਾਂ ਜ਼ਰੂਰਤ ਦੀਆਂ ਚੀਜ਼ਾਂ ਮੰਮੀ ਨੇ ਪੋਣੇ ਪਾਣੇ ਸਾਰੇ, ਟੋਕਰੀਆਂ, ਪੋਣੀਆਂ, ਸਭ ਕੁਝ ਰੱਖਿਆ ਹੋਇਆ ਹੈ।
ਤੇ ਉਸ ਤੋਂ ਬਾਅਦ ਇੱਥੇ ਮੰਮੀ ਦਾ ਆ ਜਾਂਦਾ ਡਿਨਰ ਸੈੱਟ।
ਵਾਹ, ਕਿੰਨਾ ਸੋਹਣਾ।
ਤੇ ਡਿਨਰ ਸੈੱਟ ਵੀ ਮੰਮੀ ਦਾ ਡਬਲ ਹੀ ਲਿਆ, ਖਰੀਦਿਆ ਸਾਰਾ ਕੁਝ ਮੈਂ ਆਪਦੇ ਹੱਥੀਂ ਆ। ਸਾਰਾ ਕਰੋਕਰੀਜ਼ ਜਿੰਨੀ ਵੀ ਖਰੀਦੀ ਮੈਂ ਹੀ ਖਰੀਦੀ ਆ, ਤੇ ਡਬਲ ਡਬਲ ਸੈੱਟ ਲਿਆ ਤਾਂ ਜੋ ਜ਼ਿਆਦਾ ਗੈਸਟ ਆ ਜਾਣ ਤੇ ਆਸਾਨੀ ਨਾਲ ਸਾਰਾ ਕੰਮ ਹੈਂਡਲ ਹੋ ਜੇ।
ਤੇ ਵੀ ਯੂਜ਼ ਕਰ ਸਕੀਏ।
ਹਾਂ, ਤੇ ਉਸ ਤੋਂ ਅੱਗੇ ਇੱਥੇ ਵੀ ਬਸ ਕੈਨੀਆਂ ਜੋ ਵੀ ਤੁਹਾਨੂੰ ਪਤਾ ਹੀ ਹੈ, ਵੱਡਾ ਵੱਡਾ ਸਮਾਨ।
ਹਾਂਜੀ। ਹਾਂਜੀ।
ਇਹ ਕੋਨਰ ਕੋਨਾ ਬਣਿਆ ਹੋਇਆ ਹੈ, ਬੜਾ ਈਜ਼ੀਲੀ ਇਸ ਤਰ੍ਹਾਂ ਨਿਕਲ ਜਾਂਦਾ ਬਾਹਰ।
ਤੇਲ ਤੂਲ।
ਇੱਥੇ ਵੀ ਮੰਮੀ ਨੇ ਆਪਦੇ ਭਾਂਡੇ ਵਗੈਰਾ ਲਾਏ ਹੋਏ ਆ, ਬੜੇ ਈਜ਼ੀਲੀ ਅੰਦਰ ਚਲਾ ਜਾਂਦਾ ਹੈ, ਆਰਾਮ ਨਾਲ ਬਾਹਰ ਨਿਕਲ ਜਾਂਦਾ ਇਸ ਤਰ੍ਹਾਂ। ਬਹੁਤ ਮੰਮੀ ਨੇ ਫੁੱਲ ਫੁੱਲ ਲੋਡ ਕੀਤਾ ਹੋਇਆ ਕੰਮ ਸਾਰਾ।
ਸਹੀ ਗੱਲ ਆ।
ਉਸ
ਸਮਾਨ ਵਾਹਵਾ ਰੱਖਿਆ ਹੋਇਆ।
ਸਹੀ ਗੱਲ ਆ। ਇੱਥੇ ਆ ਜਾਂਦਾ ਕਟਲਰੀ ਦਾ ਸਾਰਾ ਸਮਾਨ।
ਹਾਂਜੀ।
ਇਹ ਬਿਲਕੁਲ ਇੱਥੇ ਗੈਸ ਚੁੱਲ੍ਹਾ ਵੀ ਆ ਜਾਂਦਾ, ਉੱਪਰ ਤੁਸੀਂ ਦਿਖਾ ਦਿਓ ਚਿਮਨੀ ਆ ਜਾਂਦੀ ਆ। ਤੇ ਇੱਧਰ ਖਿਚੜੀ ਬਣ ਰਹੀ ਮੰਮੀ ਲਈ ਸਪੈਸ਼ਲ, ਕਿਉਂਕਿ ਮੰਮੀ ਦੀ ਤਬੀਅਤ ਨਹੀਂ ਅੱਜ ਠੀਕ, ਤੇ ਬਣ ਰਹੀ ਖਿਚੜੀ।
ਗਰਮ।
ਨਾ ਹੱਥ ਲਾ ਭਾਈ ਤੱਤਾ ਏ।
ਸਹੀ ਗੱਲ ਹੈ।
ਤੇ ਇੱਧਰ ਵੀ ਮੰਮੀ ਨੇ ਆਪਦੇ ਬਰਤਨ, ਇਹ ਸਾਰੀਆਂ ਟਰੇਆਂ ਰੱਖੀਆਂ ਹੋਈਆਂ ਇਹਦੇ 'ਚ, ਵੱਡੀਆਂ ਟਰੇਆਂ, ਛੋਟੀਆਂ ਟਰੇਆਂ, ਸਾਰੀਆਂ ਟਰੇਆਂ ਰੱਖੀਆਂ ਹੋਈਆਂ ਇਹਦੇ ਵਿੱਚ।
ਵਾਓ।
ਤੇ ਜਿੰਨੇ ਵੀ ਮੇਨ ਭਾਂਡਿਆਂ ਦੀ ਲੋੜ ਪੈਂਦੀ।
ਟਰੇਆਂ ਵੀ ਕਿੰਨੀਆਂ ਸੋਹਣੀਆਂ ਨਾ।
ਹਮ ਇਹਦੇ 'ਚ ਸਾਰੇ ਸਟੀਲ ਦੇ ਭਾਂਡੇ ਰੱਖੇ ਹੋਏ ਆ, ਜਿਹੜੇ ਕਦੇ ਕਦੇ ਯੂਜ਼ ਕਰ ਲੈਂਦੇ ਆ।
ਹਾਂਜੀ। ਠੀਕ ਆ।
ਤੇ ਇੱਥੇ ਸਿਲੰਡਰ, ਇੱਥੇ ਆ ਗਿਆ ਆਪਣਾ ਡਿਸ਼ ਵਾਸ਼ਰ, ਸੇਮ ਜਿਵੇਂ ਆਪਣਾ ਉੱਥੇ ਆਪਣੀ ਕਿਚਨ 'ਚ ਆ, ਸੇਮ ਹੀ ਇੱਥੇ ਵੀ ਡਿਸ਼ ਵਾਸ਼ਰ।
ਹਾਂਜੀ। ਠੀਕ ਆ। ਸੇਮ ਹੀ ਇੱਥੇ ਆ।
ਤੇ ਇਹ ਹੋ ਗਿਆ। ਉਸ ਤੋਂ ਬਾਅਦ ਆ ਜਾਂਦਾ ਅੱਗੇ, ਆਹ ਤਾਂ ਤੁਹਾਨੂੰ ਪਤਾ ਹੀ ਹੈ, ਜਿਵੇਂ ਇੱਥੇ ਬਿਨ ਰੱਖਿਆ ਹੋਇਆ ਤੇ ਆਪਣੀ ਭਾਂਡੇ ਧੋਣ ਵਾਲੇ ਸਿੰਕ ਦੀਆਂ ਪਾਈਪਸ ਆ ਜਾਂਦੀਆਂ। ਤੇ ਲਾਸਟ ਹੋ ਜਾਂਦਾ ਇੱਥੇ ਆ ਕੇ, ਇੱਥੇ ਵੀ ਵੱਡੇ ਭਾਂਡੇ ਪਏ ਹੋਏ ਆ।
ਹਾਂਜੀ।
ਤੇ ਇਸ ਦੇ ਉੱਪਰ ਆ ਜਾਓ, ਉੱਪਰ ਨੂੰ ਦਿਖਾ ਦਿਓ।
ਹਾਂਜੀ।
ਇਹ ਇੱਥੇ ਵੀ ਗਰੋਸਰੀ ਵਗੈਰਾ ਹੀ ਰੱਖੀ ਹੋਈ ਆ ਸਾਰੀ, ਜਿੰਨੀ ਵੀ ਮੰਮੀ ਨੇ ਇਹਨਾਂ 'ਚ ਡੱਬਿਆਂ 'ਚ ਭਰ ਭਰ ਕੇ ਗਰੋਸਰੀ ਰੱਖੀ ਹੋਈ ਆ।
ਹਾਂਜੀ।
ਇੱਥੇ ਵਾਸ਼ ਬੇਸਨ ਦੇ ਉੱਪਰ, ਸਿੰਕ ਦੇ ਉੱਪਰ ਆ ਜਾਂਦੇ ਆ ਬਰਤਨ।
ਬਰਤਨ ਸਾਰੇ।
ਇੱਥੇ ਆਪਣੇ, ਇੱਥੇ ਵੀ ਬਰਤਨ। ਕਿਚਨ 'ਚ ਤੁਹਾਨੂੰ ਮਿਲੂਗਾ ਕੀ?
ਬਰ ਬਰਤਨ।
ਬਰਤਨ ਬਰਤਨ। ਤੇ ਹੁਣ ਉੱਪਰ ਤੋਂ ਦਿਖਾ ਦਿਓ, ਉੱਧਰ ਤੋਂ ਦਿਖਾ ਦਿਓ, ਫਿਰ ਆਪਾਂ ਲਾਸਟ ਵਾਲੀ ਸਾਈਡ ਦਿਖਾਉਂਦੇ ਆ। ਪਹਿਲੋਂ ਸਾਈਡ ਤੁਹਾਨੂੰ ਆ ਦਿਖਾਈ ਸੀ, ਫਿਰ ਉਸ ਤੋਂ ਬਾਅਦ ਆ ਵਾਲੀ, ਤੇ ਇਹਦੇ ਥੱਲੜੇ ਵਾਲੇ ਡਰੋਜ਼ ਸਾਰੇ ਵਿਖਾਏ ਸੀ। ਹੁਣ ਆਪਾਂ ਆ ਜੰਨੇ ਆ ਆ ਵਾਲੀ ਤੀਸਰੀ ਵਾਲ ਦੇ ਵੱਲ। ਇਹ ਵਾਲੀ ਵਾਲ, ਇੱਧਰ ਪਿਛਲੀ ਸਾਈਡ ਸਾਡੀਆਂ ਸਟੇਅਰਸ ਬਣੀਆਂ ਹੋਈਆਂ, ਤੇ ਇੱਥੇ ਆਪਾਂ ਲੂਅਰਸ ਲਗਾ ਕੇ ਤੇ ਕੀ ਕਰ ਦਿੱਤਾ ਹੈ, ਇਹ ਵਾਲੀ ਲੁੱਕ ਦੇ ਦਿੱਤੀ ਹੈ।
ਹਾਂਜੀ।
ਇੱਥੇ ਵੀ ਤੁਸੀਂ ਦੇਖੋ ਫੁੱਲ ਬਟਾ ਫੁੱਲ ਮੰਮੀ ਦਾ ਟੋਕਾ ਪਿਆ ਹੋਇਆ ਸਾਗ ਚੀਰਨ ਵਾਲਾ ਪਿੱਛੇ।
ਬਰਤਨ। ਹਾਂਜੀ।
ਇਹ ਸਾਰੇ ਜਿੰਨੇ ਵੀ ਮੰਮੀ ਦੇ ਜੋ ਵੀ ਹੁੰਦੇ ਕੀ ਸਬਜ਼ੀਆਂ ਸਬਜ਼ੀਆਂ ਕੱਟ, ਕਿਉਂਕਿ ਮੰਮੀ ਹੋਣੀ ਅਖੰਡ ਪਾਠ ਸਾਹਿਬ ਕਰਵਾਉਂਦੇ ਨਾ, ਇਸ ਕਰਕੇ ਮੰਮੀ ਬਰਤਨ ਉਸ ਹਿਸਾਬ ਨਾਲ ਰੱਖਦੇ, ਇਹਨਾਂ ਦੇ ਸਾਰੇ ਬਰਤਨ ਜ਼ਿਆਦਾ ਹੁੰਦੇ ਤੇ ਵੱਡੇ ਵੱਡੇ ਹੁੰਦੇ ਆ, ਤਾਂ ਜੋ ਅਖੰਡ ਪਾਠ ਸਮੇਂ ਸੌਖਾ ਹੋ ਜਾਏ।
ਕਨਵਰ ਟੋਕਰੀਆਂ ਜੀਆਂ। ਹਾਂਜੀ। ਸਹੀ ਗੱਲ ਆ।
ਇਹਦੇ ਨੀਚੇ ਆ ਜਾਓ ਹੁਣ, ਨੀਚੇ ਵੀ ਤੁਸੀਂ ਦੇਖ ਸਕਦੇ ਹੋ, ਇਹ ਖੰਡ ਵਾਲਾ ਸਿਸਟਮ ਆ, ਇਹ ਸਾਰਾ ਜੋ ਵੀ ਤੁਸੀਂ ਦੇਖ ਸਕਦੇ ਹੋ।
ਸੌਖਾ ਹੋ ਜੇ।
ਇੱਧਰ ਆਟਾ ਮੱਟੀ ਤੇ ਇਸ ਦੇ ਉੱਪਰ ਆਪਣਾ ਆ ਜਾਂਦਾ ਮਾਈਕ੍ਰੋਵੇਵ, ਤੇ ਇਸ ਦੇ ਉੱਪਰ ਫੇਰ ਆਪਣਾ ਉਹੀ।
ਫੇਰ ਵਾਓ।
ਮੰਮੀ ਨੇ ਆਪਣੀਆਂ ਦਵਾਈਆਂ ਵੀ ਇਵਨ ਇੱਥੇ ਰੱਖੀਆਂ ਹੋਈਆਂ ਵੀ ਖਾਣੀਆਂ ਸੌਖੀਆਂ।
ਹਾਂਜੀ।
ਤੇ ਸਭ ਤੋਂ ਉੱਪਰ ਇਹਦੇ ਵਿੱਚ ਵੀ ਸਮਾਨ ਜ਼ਿਆਦਾ ਨਹੀਂ ਖੋਲੂੰਗੀ ਕਿਉਂਕਿ ਬਾਅਦ ਚ ਬੰਦ,
ਹਾਂਜੀ, ਬੰਦ ਨਹੀਂ ਹੋਣਾ, ਉਹ ਖੁੱਲ ਗਿਆ।
ਅਸੀਂ ਇੰਨੇ ਲੰਬੇ ਨਹੀਂ ਭਾਈ। ਤੇ ਉਸ ਤੋਂ ਬਾਅਦ ਆਪਣਾ ਆ ਗਿਆ ਸੋਹਣਾ ਜਿਹਾ ਫ੍ਰਿਜ, ਤੇ ਤੁਸੀਂ ਦੇਖ ਸਕਦੇ ਫ੍ਰਿਜ ਵੀ ਇਸ ਤਰ੍ਹਾਂ, ਇਹ ਫ੍ਰਿਜ ਸਾਈਡ ਆ ਤੇ ਇਹ ਫ੍ਰੀਜ਼ਰ ਸਾਈਡ, ਤੇ ਇਹ ਸੋਹਣਾ ਜਿਹਾ ਫ੍ਰਿਜ।
ਵਾਓ। ਵਾਓ।
ਤੇ ਇੱਥੇ ਆਪਣੀ ਕਿਚਨ the and. ਤੇ ਇਸ ਇੱਧਰ ਦੇਖ, ਇੱਧਰ ਵੀ ਦਿਖਾ ਦਿਓ, ਇੱਧਰ ਡਾਈਨਿੰਗ ਟੇਬਲ ਨਾਲ ਹੀ ਇੱਥੇ ਖਾਈ ਜਾਓ ਤੇ ਇੱਧਰ ਖਵਾਈ ਜਾਓ।
ਆ ਨਾਲ ਹੀ।
ਤੇ ਇੱਕ ਆਹ ਵਾਲ ਦੀ ਡੈਕੋਰੇਸ਼ਨ ਦਿਖਾ ਦਿਓ ਤੁਸੀਂ, ਇੱਥੇ ਜਿਹੜੀ ਆਹ ਤਲਵਾਰ ਰੱਖੀ ਆ, ਇਹ ਸਾਰੇ ਬਹੁਤ ਵੇਂਦੇ ਸਪੈਸ਼ਲੀ, ਇਹ ਬਹੁਤ ਬਹੁਤ ਵਧੀਆ ਤੇ ਬਹੁਤ ਹੀ ਵਧੀਆ ਰਸੋਈ ਆ।
ਵਾਓ। ਸਹੀ ਗੱਲ ਏ। ਮੈਂ ਨਾਨੀ ਜੀ ਨੂੰ ਆਖਿਆ ਸੀ ਮੈਨੂੰ ਇਹ ਵਾਲੀ ਦੇ ਦਿਓ।
ਤੇ ਉੱਪਰ ਵੀ ਦਿਖਾ ਦਿਓ ਤੁਸੀਂ ਡਾਊਨ ਸੀਲਿੰਗ ਜਿਹੜੀ ਹੋਈ ਹੋਈ ਆ।
ਵਾਓ। ਕਿੰਨਾ ਸੋਹਣਾ।
ਹੂੰ ਇੱਕ ਵਾਰੀ ਆਲ ਓਵਰ ਦਿਖਾ ਲੈਂਦੇ, ਮੈਂ ਦਿਖਾਉਣੀ ਹੁਣ। ਤੇ ਹੁਣ ਤੁਹਾਨੂੰ ਮੈਂ ਸ਼ੁਰੂ ਤੋਂ ਦਿਖਾਉਣੀ, ਇੱਕ ਵਾਰੀ ਤਾਂ ਮੈਂ ਬੈਕ ਸਾਈਡ ਖੜ ਕੇ ਤੁਹਾਨੂੰ ਦਿਖਾਉਣੀ। ਇੱਧਰ ਵੇਖੋ, ਆਹ ਫ੍ਰਿਜ ਵਾਲੀ ਸਾਈਡ ਹੋ ਗਈ, ਆਹ ਸਾਹਮਣੇ ਵਾਲੀ ਹੋ ਗਈ ਤੇ ਆਹ ਦੂਸਰੀ ਸਾਈਡ ਸਟਾਰਟਿੰਗ 'ਚ। ਇੱਥੋਂ ਆਪਾਂ ਐਂਟਰੈਂਸ ਹੁੰਦੀ ਆਪਣੀ, ਤੇ ਫਿਰ ਇੱਧਰ ਨੂੰ ਆਪਾਂ ਗਈ ਜਾਈ ਗਏ, ਤੁਹਾਨੂੰ ਦਿਖਾਤੇ ਉੱਪਰਲੇ ਵੀ ਤੇ ਨੀਚੇ ਵਾਲੇ ਵੀ, ਤੇ ਇੱਧਰ ਵੀ ਉੱਪਰ ਵਾਲੇ ਵੀ, ਸਾਰੇ ਨੀਚੇ ਵਾਲੇ ਵੀ। ਤੇ ਫਿਰ ਇੱਧਰ ਨੂੰ ਨਾਲ ਹੀ ਘੁੰਮ ਜੀਗੇ ਬੈਕ ਸਾਈਡ, ਚੁੱਲ੍ਹਿਆਂ ਦੀ ਆਪੋਜ਼ਿਟ ਸਾਈਡ, ਤੇ ਉੱਥੇ ਉਹ ਮੰਮੀ ਬੈਠੇ ਹੋਏ ਲੌਬੀ 'ਚ। ਤੇ ਆ ਆਪਣਾ ਸਾਰਾ ਬਣ ਜਾਂਦਾ ਹੈ ਡਾਈਨਿੰਗ ਏਰੀਆ, ਤੇ ਨਾਲ ਹੀ ਇੱਥੇ ਹੱਥ ਉੱਤੇ ਧੋਣ ਨੂੰ ਇੱਥੇ ਬਾਬਾ ਜੀ ਦੀ ਫੋਟੋ, ਸ਼ੈਨਰ ਲੱਗਾ ਹੋਇਆ, ਤੇ ਇੱਥੇ ਆਪਣਾ ਪੱਖਾ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਮੰਮੀ ਨੇ ਸਬਜ਼ੀਆਂ ਵਾਸਤੇ ਸਟੈਂਡ ਰੱਖਿਆ ਹੋਇਆ ਹੈ। ਤੇ ਆਲ ਓਵਰ ਲੁੱਕ ਤੁਸੀਂ ਦੇਖ ਸਕਦੇ ਹੋ। ਵਿੱਚ ਸਾਡੀ ਕੋਮਲ ਵੀ ਘੁੰਮਦੀ ਹੋਈ। ਦੇਖੋ ਕਿੰਨੀ ਸੋਹਣੀ ਰਸੋਈ, ਮੇਰੀ ਫੇਵਰਟ, ਇੰਨੀ ਖੁੱਲੀ ਡੁੱਲੀ, ਇੰਨੀ ਖੁੱਲਾ, ਐਡਾ ਤਾਂ ਕਮਰਾ ਹੁੰਦਾ ਕੋਈ ਹੈ ਨਾ, ਬੈੱਡਰੂਮ।
ਸਹੀ ਗੱਲ ਆ, ਨਾਲੇ ਜਿੰਨਾ ਜਾਣੇ ਮਰਜ਼ੀ ਖੜ ਕੇ ਕੰਮ ਕਰ ਲੋ, ਭੀੜ ਨਹੀਂ ਪੈਣੀ।
ਸਹੀ ਗੱਲ ਆ, ਦੇਖ ਸਕਦੇ ਤੁਸੀਂ।
ਆਪਣੀ ਪਹਿਲੀ ਕਿਚਨ ਵੀ ਵਾਹਵਾ ਖੁੱਲੀ ਹੁੰਦੀ ਸੀ, ਹਨਾ?
ਪਹਿਲੀ ਵੀ ਖੁੱਲੀ ਸੀ ਤੇ ਇਹ ਉਸ ਤੋਂ ਵੀ ਜ਼ਿਆਦਾ ਖੁੱਲੀ।
ਇਹ ਉਸ ਤੋਂ ਵੀ ਜ਼ਿਆਦਾ ਖੁੱਲੀ ਆ ਵਾਕਈ।
ਦੇਖ ਲਓ ਤੁਸੀਂ, ਬੜੇ ਪਿਆਰ ਨਾਲ, ਰੀਝ ਨਾਲ ਮੈਂ ਤੁਹਾਨੂੰ ਟੂਰ ਦੇਤਾ। ਮੈਨੂੰ ਬੜੇ ਕਮੈਂਟਸ ਆਉਂਦੇ ਸੀਗੇ ਕਿ ਤੁਸੀਂ ਆਪਣੇ ਮੰਮਾ ਦਾ ਕਿਚਨ ਟੂਰ ਦਿਓ, ਕਿਚਨ ਟੂਰ। ਅਜੇ ਵੀ ਹੋਰ ਕਮੈਂਟਸ ਵੀ ਆ ਰਹੇ ਆ, ਤੁਸੀਂ ਪ੍ਰਾਈਸ ਦੱਸੋ। ਪ੍ਰਾਈਸ ਤਾਂ ਲਿਖਿਆ ਪਿਆ ਕੱਲੀ ਕੱਲੀ ਚੀਜ਼ ਦਾ ਰੇਟ। ਤੇ ਸਭ ਤੋਂ ਵਧੀਆ ਚੀਜ਼ ਜਿਹੜੀ ਲੱਗਦੀ ਹੈ, ਇਹ ਵਿੰਡੋ। ਇਹ ਵਿੰਡੋ ਤੋਂ ਸਾਰੇ ਬਾਹਰ ਦਾ, ਬਾਹਰ ਤੱਕ, ਸੜਕ ਤੱਕ ਪਤਾ। ਮੰਮੀ ਇੱਥੇ ਖਾਣਾ ਬਣਾ ਰਹੇ ਹੁੰਦੇ ਆ ਤੇ ਸਾਰਾ ਪਤਾ ਲੱਗਦਾ ਕੀ ਬਾਹਰ ਜਾ ਰਿਹਾ, ਆ ਰਿਹਾ। ਰੌਣਕ ਮੇਲਾ ਸਭ ਤੋਂ ਵਧੀਆ ਤਾਂ ਰੌਣਕ ਮੇਲਾ ਇੱਥੋਂ ਦਾ।
ਰੌਣਕ ਮੇਲਾ ਹੈ, ਸਹੀ ਗੱਲ।
ਸਹੀ ਗੱਲ ਆ। ਤੇ ਉਮੀਦ ਕਰਦੀ ਆ ਤੁਹਾਨੂੰ ਅੱਜ ਦਾ ਇਹ ਵਲੌਗ ਬਹੁਤ ਵਧੀਆ ਲੱਗਿਆ ਹੋਣਾ। ਤੇ ਆਹ ਤਾਂ ਭਾਂਡੇ ਸਾਡੇ ਆ ਭਈ, ਅਸੀਂ ਲੈ ਜਾਣੇ ਆ ਸਵੇਰੇ, ਸਬਜ਼ੀ ਤੇ ਖੀਰ ਬਣਾ ਕੇ ਲਿਆਏ ਸੀ ਇਹਦੇ ਚ। ਤੇ ਬਹੁਤ ਹੀ ਪਿਆਰਾ ਲੱਗਾ ਹੋਣਾ ਵਲੌਗ। ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਏ ਰਹੋ, ਰੱਖਿਓ, ਜਿਵੇਂ ਜੇ ਆਪਣੇ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਪਿਆਰੇ ਪਿਆਰੇ ਹੱਥਾਂ ਨਾਲ ਇਸੇ ਤਰ੍ਹਾਂ ਹੀ ਕਰਦੇ ਰਹੋ। ਤੇ ਮਿਲਾਂਗੇ ਹੁਣ ਅਗਲੇ ਵਲੌਗ 'ਚ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਬਾਏ।